Ah, Guru, wah vahe guru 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 guru ਗੁਰੂ ਵਾਹਿਗੁਰੂ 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 Wahe, Guru, Wahe, Guru, Wahe, Wahe, Guru, Wahe, Wahe, Guru, Wahe, Wahe, Guru, ਵਾਹਿਗੁਰੂ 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 ਵਾਹਿਗੁਰੂ

ਅੱਜ ਅਸੀਂ ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਹਿਯੋਗ ਦੇ ਨਾਲ ਸ਼੍ਰੀਮਤੀ ਪਾਰਵਤੀ ਦੇਵੀ ਹਸਪੀਟਲ ਯੂਨਿਟ 2 ਬਲੱਡ ਸੈਂਟਰ ਦੇ ਵਿੱਚ ਆਯੋਜਨ ਕੀਤਾ ਹੈ ਇਹ ਕੈਂਪ ਵਰਲਡ ਬਲੱਡ ਡੋਨਰ ਡੇ ਨੂੰ ਮੁੱਖ ਰੱਖਦੇ ਹੋਏ ਆ ਕੀਤਾ ਹੈ ਕਿ ਅੱਜ ਕੱਲ ਦੇ ਸਮੇਂ ਦੇ ਵਿੱਚ ਜਿੰਨਾ ਕਿ ਜ਼ਿਆਦਾ ਮੌਸਮ ਦਾ ਚੱਲ ਰਿਹਾ ਵਾ ਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਉਸੇ ਤਰ੍ਹਾਂ ਹੀ ਬਲੱਡ ਦੀ ਸ਼ਾਰਟੇਜ ਵੀ ਬਹੁਤ ਜ਼ਿਆਦਾ ਆ ਰਹੀ ਹੈ ਸੋ ਅਸੀਂ ਉਹਨੂੰ ਮੁੱਖ ਰੱਖਦੇ ਹੋਏ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਜੀ ਤਰੇ ਕਿੰਨਾ ਕੈਂਪ ਲਗਾਇਆ ਗਿਆ ਹੈ ਗਿਣਤੀ ਤੇ ਕੋਈ ਵੀ ਨਹੀਂ ਹੈ ਜੀ ਕਿੰਨਾ ਕੈਂਪ ਲਗਾਇਆ ਗਿਆ ਅਨਗਿਣਤ ਹੀ ਕੈਂਪ ਸਾਡੀ ਸੰਸਥਾ ਵੱਲੋਂ ਲਗਾਏ ਜਾ ਚੁੱਕੇ ਆ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਅਸੀਂ ਕੈਂਪ ਆਰਗੇਨਾਈਜ਼ ਕਰਦੇ ਆ ਤੇ ਹਰ ਇੱਕ ਸ਼ਹਿਰ ਦੇ ਵਿੱਚ ਅਸੀਂ ਜਾ ਕੇ ਜਿੱਥੇ ਵੀ ਸਾਨੂੰ ਲੱਗਦਾ ਵੀ ਇੱਥੇ ਬਲੱਡ ਡੋਨੇਸ਼ਨ ਕੈਂਪ ਲੱਗ ਸਕਦਾ ਅਸੀਂ ਉੱਥੇ ਜਾ ਕੇ ਕੈਂਪ ਲਗਾਉਂਦੇ ਹਾਂ ਕਿੰਨੇ ਕੁ ਲੋਕਾਂ ਨੇ ਖੂਨਦਾਨ ਕੀਤਾ ਹੱਲੇ ਤਾਂ ਕੈਂਪ ਸ਼ੁਰੂ ਹੀ ਹੋਇਆ ਜੀ ਤਕਰੀਬਨ 11 ਕ ਲੋਕਾਂ ਨੇ ਇਸ ਟਾਈਮ ਤੇ ਖੂਨਦਾਨ ਕਰਤਾ ਹੈ ਬਾਕੀ ਸਾਡਾ ਅਜਦਾ ਟੀਚਾ 400 ਯੂਨਿਟ ਦੇ ਕਰੀਬ ਹੈ ਬਾਕੀ ਦੇਖੋ ਪਰਮਾਤਮਾ ਦੇ ਅੱਜ ਟੋਰ ਹੈ ਕਿੰਨੇ ਕਿੰਨੇ ਲੋਕ ਆਉਂਦੇ ਨੇ ਖੂਨਦਾਨ ਕਰਨ ਵਾਸਤੇ ਇਹ ਤੇ ਹੁਣ ਸਾਨੂੰ ਵੀ ਨਹੀਂ ਪਤਾ ਬਾਕੀ ਸਾਡਾ ਟੀਚਾ 400 ਦੇ ਕਰੀਬ ਹੈ ਹੱਲੇ ਤੱਕ 11 ਯੂਨਿਟ ਹੋਈ ਨੇ ਇਹ ਕੈਂਪ ਰਾਤ 8 ਵਜੇ ਤੱਕ ਚੱਲੇਗਾ ਜੀ 10 ਵਜੇ ਅਸੀਂ ਸਟਾਰਟ ਕਰਨਾ ਸੀ ਪਰ ਥੋੜਾ ਲੇਟ ਹੋ ਗਿਆ 11 ਵਜੇ ਅਸੀਂ ਸ਼ੁਰੂ ਕੀਤਾ ਤੇ 8 ਵਜੇ ਤੱਕ ਜ਼ਰੂਰ ਚੱਲੇਗਾ ਜੀ ਇਹ ਕੈਂਪ। ਜੀ ਮੈਸੇਜ ਜਿਹੜਾ ਜਾ ਉਹ ਜਿਹੜਾ ਅਲੱਗ ਨੌਜਵਾਨ ਪੀੜੀ ਦੇ ਨਛੇ ਪੰਜਾਬੀ ਨੌਜਵਾਨ ਪੀੜੀ ਨੂੰ ਇਹੋ ਮੈਸੇਜ ਦੇਣਾ ਚਾਹਾਂਗੇ ਵੀ ਅੱਜ ਦੀ ਜਿਹੜੀ ਯੂਥ ਹੈ ਜਿਹੜੇ ਕਿ ਨਸ਼ਿਆਂ ਨੂੰ ਗਲਤਾਂ ਜਿਹੜੇ ਕਿ ਨਸ਼ਿਆਂ ਵੱਲ ਜਾ ਚੁੱਕੇ ਨੇ ਨਸ਼ਿਆਂ ਦੇ ਵਿੱਚ ਗਲਤਾਂ ਨੂੰ ਚੁੱਕੇ ਨੇ ਉਹਨਾਂ ਨੂੰ ਅਸੀਂ ਇਹੋ ਹੀ ਆਪਣੀ ਸੰਸਥਾ ਵੱਲੋਂ ਅਪੀਲ ਕਰਦੇ ਆ ਕਿ ਕਿਸੇ ਵੀ ਸਮਾਜ ਸੇਵੀ ਸੰਸਥਾ ਦੇ ਨਾਲ ਜੁੜੋ ਚਾਹੇ ਉਹ ਖੂਨਦਾਨ ਦਾ ਕੰਮ ਕਰ ਰਹੀ ਹੈ ਚਾਹੇ ਰਾਸ਼ਨ ਦਾ ਕੰਮ ਕਰ ਰਹੀ ਹੈ ਚ ਚੰਗੇ ਕੰਮਾਂ ਦੇ ਵੱਲ ਜਾਓ ਨੇਕ ਉਪਰਾਣੇ ਕਰੋ ਭਲੇ ਦਾ ਕੰਮ ਕਰੋ ਜੇ ਖੂਨਦਾਨ ਦੀ ਸੰਸਥਾ ਨਾਲ ਜੁੜਨਾ ਚਾਹੁੰਦੇ ਹੋ ਤੇ 9056 170 170 ਸਾਡਾ ਹੈਲਪਲਾਈਨ ਨੰਬਰ ਹੈ ਤੁਸੀਂ ਉਹਦੇ ਉੱਤੇ ਫੋਨ ਕਰਕੇ ਸਾਡੀ ਸੰਸਥਾ ਦੇ ਨਾਲ ਜੁੜ ਸਕਦੇ ਹੋ ਯੂਥ ਨੂੰ ਇਹੋ ਅਪੀਲ ਕਰਾਂਗੇ ਕਿ ਚੰਗੇ ਕੰਮਾਂ ਦੇ ਵੱਲ ਜਾਓ ਤੇ ਮਾੜੇ ਕੰਮਾਂ ਤੋਂ ਗਰੀਜ ਕਰੋ ਧੰਨਵਾਦ ਮੇਰਾ ਨਾਮ ਡਾਕਟਰ ਸਰਪੀ ਸਿੰਘ ਪੁੱਲਰ ਹੈ ਜੀ ਅੱਜ ਦਾ ਜੋ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਸ਼੍ਰੀਮਤੀ ਪਾਰਵਤੀ ਦੇਵੀ ਹਸਪੀਟਲ ਦੇ ਵਿੱਚ ਜਿਹੜਾ ਲਗਾਇਆ ਗਿਆ ਇਸ ਬਲੱਡ ਬੈਂਕ ਨੂੰ ਅੱਜ 3 ਸਾਲ ਹੋ ਗਏ ਨੇ ਔਰ ਇਹਨਾਂ ਨੇ ਅੱਜ ਜਿਹੜਾ ਗੁਰੂ ਸਾਹਿਬ ਦਾ ਉਪਖਾਸਰਾ ਲੈ ਕੇ ਪਹਿਲਾਂ ਗੁਰੂ ਸਾਹਿਬ ਦੇ ਚਰਨ ਪਾਏ ਪਾਠ ਪ੍ਰੰਤ ਜਿਹੜਾ ਬਲੱਡ ਕੈਂਪ ਸਟਾਰਟ ਕੀਤਾ ਸੋ ਮੈਂ ਇਸ ਸੰਸਥਾ ਨੂੰ ਔਰ ਜਗਤਪ੍ਰਿੰਤ ਧਾਮੀਜ ਨੂੰ ਬਹੁਤ-ਬਹੁਤ ਵਧਾਈ ਦੇਣਾ ਕਿ ਜਿਹੜੇ ਇਸ ਜਿਹੜੀ ਬਲੱਡ ਬੈਂਕ ਨੂੰ 3 ਸਾਲ ਪੂਰੇ ਹੋ ਚੁੱਕੇ ਨੇ ਔਰ ਮੈਂ ਬੇਨਤੀ ਕਰਾਂਗਾ ਇਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਕਿ ਜਿਹੜਾ ਖੂਨਦਾਨ ਉਹ ਮਹਾਂਦਾਨ ਸਾਰਿਆਂ ਨੂੰ ਵੱਧ ਛੱਡ ਕੇ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਲੋੜਵੰਦ ਰੋਡ ਸਾਈਡ ਐਕਸੀਡੈਂਟ ਗਰਪਤੀ ਮਹਿਲਾਵਾਂ ਥੈਲਾਸੀਮੀਆ ਪੀੜ ਦੇ ਬੱਚੇ ਜਿਹੜੇ ਉਹਨਾਂ ਨੂੰ ਜਿਹੜਾ ਇਹ ਬਲੱਡ ਜਿਹੜਾ ਫ੍ਰੀ ਵਿੱਚ ਪ੍ਰੋਵਾਈਡ ਕਰਾਇਆ ਜਾਂਦਾ ਥੈਲਾਸੀਮੀਆ ਪੀੜ ਦੇ ਬੱਚਿਆਂ ਨੂੰ ਔਰ ਮੈਂ ਬੇਨਤੀ ਕਰਾਂਗਾ ਕਿ ਵੱਦ ਤੋਂ ਵੱਧ ਨੌਜਵਾਨ ਆ ਕੇ ਇਸ ਕੈਂਪ ਦੇ ਵਿੱਚ ਹਸਾਬਾਨ ਤੇ ਵੱਦ ਤੋਂ ਵੱਧ ਖੂਨਦਾਨ ਕਰਨ ਖੂਨਦਾਨ ਮਹਾਦਾਨ ਹੈ। ਖਾਲਸਾ ਬਲੱਡ ਰਿਡ ਯੂਨਿਟੀ ਦੇ ਨਾਲ 2009 ਤੋਂ ਜੁੜਿਆ ਹੋਇਆ ਹਾਂ। ਬਤੌਰ ਇਸ ਟਾਈਮ ਮੈਂ ਸੁਸਾਇਟੀ ਦੇ ਵਿੱਚ ਕੈਸ਼ੀਅਰ ਦੀ ਸੇਵਾ ਨਿਭਾ ਰਿਹਾ ਤੇ ਸਾਡੀ ਸੰਸਥਾ ਵੱਲੋਂ ਹਰ ਮਹੀਨੇ ਦੇ ਕੋਈ 2-3 ਕੈਂਪ ਜਿਹੜੇ ਨੇ ਆਰਗੇਨਾਈਜ਼ ਕੀਤੇ ਜਾਂਦੇ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਚ ਪਿੰਡਾਂ ਵਿੱਚ ਕਿਸੇ ਕੀਰਤਨ ਸਮਾਗਮ ਦੇ ਵਿੱਚ ਕਿਸੇ ਮੇਲੇ ਦੇ ਵਿੱਚ ਜਾਂ ਕਿਸੇ ਵੀ ਐਨਜੀਓ ਦੇ ਨਾਲ ਰਲ ਕੇ ਜਾਂ ਕਿਸੇ ਵੀ ਸੰਸਥਾ ਦੇ ਨਾਲ ਰਲ ਕੇ ਅਸੀਂ ਜਿਦਾਂ ਕੋਈ ਵਾਤਾਵਰਣ ਸੁਸਾਇਟੀਆਂ ਨੇ ਉਹ ਬਲੱਡ ਡੋਨੇਸ਼ਨ ਕੈਂਪ ਵੀ ਹੈ ਸਾਨੂੰ ਕਹਿੰਦੇ ਆ ਕਿ ਇੱਥੇ ਸਾਡੀ ਜਗ੍ਹਾ ਤੇ ਆਰਗੇਨਾਈਜ਼ ਕਰੋ ਸਾਡੇ ਜਿਹੜੇ ਵਲੰਟੀਅਰ ਨੇ ਉਹ ਬਲੱਡ ਡੋਨੇਟ ਕਰਨਾ ਚਾਹੁੰਦੇ ਨੇ ਸੋ ਅਸੀਂ ਉੱਥੇ ਜਾ ਕੇ ਬਲੱਡ ਕੈਂਪ ਜਿਹੜੇ ਨੇ ਉਹ ਲਗਾਉਂਦੇ ਆਂ ਔਰ ਸਾਡੀ ਸੰਸਥਾ ਵੱਲੋਂ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਲੋੜਵੰਦ ਨੂੰ ਜਿਹਨੂੰ ਬਲੱਡ ਦੀ ਜ਼ਰੂਰਤ ਪੈਂਦੀ ਹੈ ਤੇ ਅਸੀਂ ਉਹਨਾਂ ਨੂੰ ਬਲੱਡ ਮਹਿਆ ਕਰਵਾਨੇ ਆ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਵਾ ਥੈਲਾਸੀਮੀਆ ਦੇ ਬੱਚੇ ਉਹਨਾਂ ਨੂੰ ਜਿਹੜਾ ਇਹ ਬਲੱਡ ਜਿਹੜਾ ਬਿਲਕੁਲ ਫ੍ਰੀ ਦੇ ਵਿੱਚ ਮਹਿਆ ਕਰਵਾਇਆ ਜਾਂਦਾ ਹੈ ਅਗਰ ਬਲੱਡ ਬੈਂਕ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜੂਨ ਜੁਲਾਈ ਦੇ ਗਰਮੀਆਂ ਦੇ ਮਹੀਨੇ ਚੱਲ ਰਹੇ ਨੇ ਇਹਨਾਂ ਨੂੰ ਦੇਖਦੇ ਹੋਏ ਬਲੱਡ ਦੀ ਜਿਹੜੀ ਆ ਵੀ ਬਹੁਤ ਜ਼ਿਆਦਾ ਸ਼ਾਰਟੇਜ ਰਹਿੰਦੀ ਨੇ ਤੇ ਅਸੀਂ ਆਪਣੇ ਵਲੰਟੀਅਰ ਨੂੰ ਕਾਲ ਕਰਕੇ ਮੌਕੇ ਤੇ ਭੇਜ ਕੇ ਡੋਨਰ ਨੂੰ ਉਹਨਾਂ ਦੇ ਜਿਹੜੀ ਆ ਵੀ ਬਲੱਡ ਦੀ ਜਿਹੜੀ ਇਹ ਪੂਰਤੀ ਨੂੰ ਪੂਰਾ ਕੀਤਾ ਜਾਂਦਾ ਏ ਇਸ ਤਰ੍ਹਾਂ ਹੀ ਬੇਬੇ ਨਾਨਕੀ ਵਾਰਡ ਦੇ ਵਿੱਚ ਗਰਭਵਤੀ ਔਰਤਾਂ ਨੂੰ ਜਿਹੜਾ ਬਲੱਡ ਮਹੀਆ ਕਰਵਾਇਆ ਜਾਂਦਾ ਏ ਸੋ ਸਮ ਟਾਈਮ ਕਿ ਜੇ ਇਸ ਤਰ੍ਹਾਂ ਹੋ ਜਾਂਦਾ ਏ ਵੀ ਕਈ ਵਾਰੀ ਨੈਗੇਟਿਵ ਗਰੁੱਪ ਜਿਹੜੇ ਨੇ ਉਹ ਨਈ ਬਲੱਡ ਬੈਂਕ ਦੇ ਵਿੱਚ ਮੌਜੂਦ ਹੁੰਦੇ ਤੇ ਬੜੇ ਰੇਅਰ ਗਰੁੱਪ ਹੁੰਦੇ ਨੇ ਤੇ ਇਸ ਕਰਕੇ ਸਾਡੇ ਕੋਲ ਲਿਸਟਾਂ ਹੁੰਦੀਆਂ ਨੇ ਨੈਗੇਟਿਵ ਗਰੁੱਪ ਦੇ ਡੋਨਰਸ ਦੀਆਂ ਔਰ ਬੜੇ ਨੌਜਵਾਨਾਂ ਚ ਉਤਸ਼ਾਹ ਵੀ ਹੈ ਵੀ ਉਹਨਾਂ ਨੂੰ ਜਦੋਂ ਕਾਲ ਜਾਂਦੀ ਹੈ ਚਾਹੇ ਉਹ ਸੇ ਫੰਕਸ਼ਨ ਤੇ ਹੋਣ ਚਾਹੀਏ ਆਪਣੀ ਜੋਬ ਤੇ ਹੋਣ ਚਾਹੀਏ ਮਾਰਕੀਟਿੰਗ ਕਰਦੇ ਹੋਣ ਚਾਹੇ ਆਫਿਸ ਜੋਬ ਹੋਵੇ ਉਹਨਾਂ ਨੂੰ ਅਗਰ ਕਾਲ ਜਾਂਦੀ ਹੈ ਉਹਨਾਂ ਨੂੰ ਪ੍ਰੋਬਲਮ ਦੱਸੀ ਜਾਂਦੀ ਐ ਐਮਰਜੈਂਸੀ ਦੱਸੀ ਜਾਂਦੀ ਐ ਤੇ ਉਹ ਆਪਣੇ ਕੰਮ ਛੱਡ ਕੇ ਆਪਣੀਆਂ ਨੌਕਰੀਆਂ ਛੱਡ ਕੇ ਆਪਣੀ ਛੁੱਟੀ ਲੈ ਕੇ ਤੇ ਉਸੇ ਵੇਲੇ ਬਲੱਡ ਬੈਂਕ ਦੇ ਵਿੱਚ ਜਿਸ ਵੀ ਹਸਪਤਾਲ ਦੇ ਵਿੱਚ ਜ਼ਰੂਰਤ ਹੁੰਦੀ ਹੈ ਉੱਥੇ ਪਹੁੰਚ ਕੇ ਜਿਹੜਾ ਵੀ ਆਪਣਾ ਬਲੱਡ ਡੋਨੇਟ ਕਰਕੇ ਕਿਸੇ ਦੀ ਜਾਨ ਬਚਾਉਂਦੇ ਨੇ ਸੋ ਮੇਰੀ ਨੌਜਵਾਨਾਂ ਨੂੰ ਵੀਰਾਂ ਨੂੰ ਭੈਣਾਂ ਨੂੰ ਸਭ ਨੂੰ ਨੌਜੂਥ ਨੂੰ ਇਹੀ ਅਪੀਲ ਕਰਦਾ ਆਪਣੀ ਸੁਸਾਇਟੀ ਵੱਲੋਂ ਵੀ ਵੱਧ ਚੜ ਕੇ ਖੂਨਦਾਨ ਕਰਿਆ ਕਰੋ ਹਰ ਤਿੰਨ ਤੋਂ ਚਾਰ ਮਹੀਨੇ ਬਾਅਦ ਤੰਦਰੁਸਤ ਵਿਅਕਤੀ ਖੂਨਦਾਨ ਕਰ ਸਕਦਾ ਹੈ ਸੋ ਖੂਨਦਾਨ ਕਰਨ ਦੇ ਨਾਲ ਸਾਡੇ ਸਰੀਰ ਨੂੰ ਤੰਦਰੁਸਤੀ ਮਿਲਦੀ ਹੈ ਸਾਨੂੰ ਜੋ ਵੀ ਇੱਕ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਸਾਨੂੰ ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ ਜਿਹੜੇ ਟੈਸਟ ਹੁੰਦੇ ਨੇ ਉਹ ਟੈਸਟਾਂ ਦੇ ਸਾਨੂੰ ਪਤਾ ਲੱਗ ਜਾਂਦਾ ਕਿਉਂਕਿ ਅਸੀਂ ਨਾਰਮਲੀ ਕਦੀ ਵੀ ਘਰ ਬੈਠੇ ਸਾਨੂੰ ਕਦੀ ਮਨ 'ਚ ਨਹੀਂ ਆਉਂਦਾ ਵੀ ਚਲੋ ਮੈਂ ਜਾ ਕੇ ਕਿਤੇ ਲੈਬ ਤੋਂ ਆਪਣੇ ਟੈਸਟ ਕਰਵਾ ਲਵਾਂ ਬਟ ਜਦੋਂ ਅਸੀਂ ਬਲੱਡ ਨੀਡ ਕਰਦੇ ਆਂ ਇਸ ਜਿਹੜੇ ਸਾਡੇ ਬੋਡੀ ਦੇ ਟੈਸਟ ਹੁੰਦੇ ਨੇ ਸਾਨੂੰ ਇਹ ਪਤਾ ਚੱਲ ਜਾਂਦਾ ਵੀ ਸਾਡੇ ਸਰੀਰ ਨੂੰ ਕੋਈ ਪ੍ਰੋਬਲਮ ਹੈਗੀ ਆ ਜਾਂ ਨਹੀਂ ਹੈਗੀ ਸੋ ਇਸ ਕਰਕੇ ਜਿਹੜੇ ਵੀਰ ਨਸ਼ਿਆਂ ਵਿੱਚ ਪਏ ਨੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਵੀ ਨਸ਼ੇ ਤਿਆਗੋ ਤੇ ਖੂਨਦਾਨ ਕਰਕੇ ਆਪਣੀ ਜ਼ਿੰਦਗੀ ਨੂੰ ਇੱਕ ਚੰਗਾ ਨਾ ਰਾਹ ਦਿਓ ਤੇ ਕਿਸੇ ਆਪਣੀ ਜ਼ਿੰਦਗੀ ਨੂੰ ਵੀ ਬਚਾਓਗੇ ਖੂਨਦਾਨ ਕਰਕੇ ਤੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਵੀ ਬਚਾਓਗੇ ਸੋ ਅਪੀਲ ਕਰਦੇ ਆਂ ਵੀ ਬੇਨਤੀ ਨੂੰ ਪ੍ਰਵਾਨ ਕਰੋ ਪੰਜਾਬ 'ਚ ਜਿਹੜੇ ਨਸ਼ੇ ਵੱਧ ਰਹੇ ਨੇ ਬਹੁਤ ਜ਼ਿਆਦਾ ਨਸ਼ੇ ਘਟ ਗਏ ਨੇ ਨਸ਼ੇ ਕਰ ਵੀ ਰਹੇ ਨੇ ਲੋਕੀ ਘਟ ਵੀ ਗਏ ਨੇ ਮੈਂ ਇਹ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਕਹਿ ਲਓ ਜਾਂ ਕੁਝ ਵੀ ਕਹਿ ਲਓ ਕੋਈ ਸੰਸਥਾ ਵੀ ਕੰਮ ਕਰ ਰਹੀਆਂ ਨੇ ਨਸ਼ੇ ਛਡਾ ਰਹੀਆਂ ਨੇ ਪਰ ਨੌਜਵਾਨਾਂ ਨੂੰ ਆਪ ਵੀ ਥੋੜਾ ਜਿਹਾ ਹਮਲਾ ਮਾਰਨਾ ਪਏਗਾ ਇਸ ਚੀਜ਼ ਨੂੰ ਦੂਰ ਕਰਕੇ ਕਿਉਂਕਿ ਜ਼ਿੰਦਗੀ ਦੇ ਵਿੱਚ ਅਸੀਂ ਆਏ ਆ ਤੇ ਸਾਨੂੰ ਇੱਕ ਚੰਗਾ ਆਪਣਾ ਨਾਂ ਬਣਾਉਣ ਦੀ ਲੋੜ ਆ ਕੋਈ ਦੇਸ਼ ਭਗਤ ਬਣਦਾ ਏ ਕੋਈ ਸਮਾਜ ਸੇਵਕ ਬਣਦਾ ਏ ਸੋ ਇਸ ਕਰਕੇ ਆਪਣੇ ਨਾਮ ਨੂੰ ਰੋਸ਼ਨ ਕਰੋ ਚੰਗੇ ਕੰਮਾਂ ਕਰਕੇ ਨਾ ਕਿ ਬੁਰੇ ਕੰਮਾਂ ਕਰਕੇ